ਸਵਾਗਤ ਹੈ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਇਹ ਹੈ ਜੀ ਮੇਰੇ ਕੋਲ ਕਸਟਮਰ ਦਾ ਸੂਟ, ਇਹ ਕੀਤਾ ਮੈਂ ਤਿਆਰ। ਕਾਟਨ ਦਾ ਬਹੁਤ ਹੀ ਵਧੀਆ ਸੂਟ ਹੈ ਜੀ। ਇਹਦੇ ਨਾਲ ਪਲੇਨ ਸਲਵਾਰ ਹੈ, ਗਲੇ ਉੱਤੇ ਵਰਕ ਹੈ, ਗਲਾ ਇਹਦਾ ਬਣਿਆ ਹੋਇਆ ਅਤੇ ਇਹਨੂੰ ਕੀਤਾ ਮੈਂ ਤਿਆਰ। ਇਹ ਮੈਂ ਬਣਾਈ ਇਹਦੇ ਨਾਲ ਸਲਵਾਰ ਅਤੇ ਇਸ ਸਲਵਾਰ ਦੀ ਕਟਿੰਗ ਦੀ ਵੀਡੀਓ ਮੈਂ YouTube 'ਤੇ ਅਪਲੋਡ ਕਰ ਚੁੱਕੀ ਹਾਂ। ਜਿਹੜੀਆਂ ਮੇਰੀਆਂ ਭੈਣਾਂ ਨੇ ਹਾਲੇ ਤੱਕ ਵੀਡੀਓ ਨਹੀਂ ਦੇਖੀ ਵੀ ਕਿਵੇਂ ਮੈਂ ਸਲਵਾਰ ਦੀ ਕਟਿੰਗ ਕੀਤੀ ਆ ਬਹੁਤ ਹੀ ਸੌਖੇ ਤਰੀਕੇ ਨਾਲ, ਤਾਂ ਉਹ ਪਲੀਜ਼ ਜਾ ਕੇ YouTube 'ਤੇ ਚੈੱਕ ਕਰ ਸਕਦੀਆਂ ਨੇ। ਦੇਖੋ, ਫੁੱਲ ਵੀਡੀਓ ਦੇਖਿਓ, ਸਕਿਪ ਨਾ ਕਰਿਓ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਸੌਖੇ ਤਰੀਕੇ ਨਾਲ ਆਪਾਂ ਸਲਵਾਰ ਦੀ ਕਟਿੰਗ ਕਿਵੇਂ ਕਰ ਸਕਦੇ ਹਾਂ। ਸਲਵਾਰ ਬਣ ਕੇ ਤਿਆਰ ਹੈ ਜੀ। ਵਲ ਦੇਖੋ, ਮੈਂ ਵਲ ਬਹੁਤ ਹੀ ਵਧੀਆ ਅਤੇ ਫਿਨਿਸ਼ਿੰਗ ਦੇ ਨਾਲ ਪਾਏ ਨੇ, ਚੈੱਕ ਕਰੋ। ਇਹ ਨਹੀਂ ਹੈਗਾ ਕਿ ਜਿਹੜੇ ਸਲਵਾਰ ਦੇ ਵਲ ਨੇ ਵੀ ਕਿਤੇ ਛੋਟੇ ਨੇ, ਕਿਤੇ ਵੱਡੇ ਨੇ, ਕਿਤੇ ਘੱਟ ਚੌੜੇ ਨੇ, ਕਿਤੇ ਵੱਧ ਚੌੜੇ ਨੇ, ਜਾਂ ਕਿਸੇ ਸਾਈਡ ਘੱਟ ਨੇ ਜਾਂ ਵੱਧ ਨੇ, ਐਦਾਂ ਕੁਛ ਨਹੀਂ ਹੈਗਾ। ਪ੍ਰੋਪਰ ਇੱਕ ਸਾਰ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਮੈਂ ਵਲ ਪਾਏ ਨੇ ਸਲਵਾਰ ਦੇ ਵਿੱਚ ਅਤੇ ਬਹੁਤ ਹੀ ਸਫਾਈ ਦੇ ਨਾਲ, ਬਹੁਤ ਫਿਨਿਸ਼ਿੰਗ ਦੇ ਨਾਲ ਸਲਵਾਰ ਤਿਆਰ ਕੀਤੀ ਆ। ਫੋਮ ਵਾਲੀਆਂ ਮੂਰੀਆਂ ਬਣਾਈਆਂ ਨੇ ਜੀ ਇਹਦੇ ਇਹਦੀਆਂ ਫੋਮ ਵਾਲੀ ਬੁਕਰਮ ਪਾ ਕੇ। ਫੋਮ ਵਾਲੀ ਬੁਕਰਮ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂ, ਕਿੱਦਾਂ ਮੂਰੀ ਤਿਆਰ ਹੋਣੀ ਹੈ ਫੋਮ ਵਾਲੀ ਬੁਕਰਮ ਦੀ, ਉਹਦੀ ਵੀ ਮੈਂ ਵੀਡੀਓ ਅਪਲੋਡ ਕਰ ਦਿੱਤੀ ਹੈ YouTube ਦੇ ਉੱਤੇ। ਜਿਹੜੀਆਂ ਭੈਣਾਂ ਨੇ ਸਿੱਖਣਾ ਵੀ ਕਿਵੇਂ ਆਪਾਂ ਫੋਮ ਵਾਲੀ ਬੁਕਰਮ ਤਿਆਰ ਕਰ ਸਕਦੇ ਹਾਂ, ਮੂਰੀ ਤਿਆਰ ਕਰ ਸਕਦੇ ਹਾਂ, YouTube 'ਤੇ ਦੇਖ ਸਕਦੇ ਨੇ। ਅਤੇ ਇਹ ਸੂਟ ਬਣ ਕੇ ਆਪਣੇ ਕੋਲ ਤਿਆਰ ਹੈ ਜੀ, ਬਹੁਤ ਹੀ ਵਧੀਆ ਅਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਤੁਸੀਂ ਵੀ ਮੇਰੇ ਕੋਲ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ। ਸਿਲਾਈ ਕਰਵਾਉਣ ਲਈ ਅਤੇ ਸਿਲਾਈ ਸਿੱਖਣ ਲਈ ਸੰਪਰਕ ਕਰੋ ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ ਪਚਾਸੀ ਛੇ ਸੌ ਅਠੱਤਰ ਸਤਵੰਜਾ ਜ਼ੀਰੋ ਜ਼ੀਰੋ ਛੇ, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਘਰ ਬੈਠੇ ਸੂਟ ਸਿਲਾਈ ਕਰਵਾਉਣ ਲਈ ਅਤੇ ਸਿਲਾਈ ਸਿੱਖਣ ਲਈ ਵੀ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਮੇਰੇ ਕੋਲ ਸਿਲਾਈ ਸਿੱਖਣ ਨਹੀਂ ਆ ਸਕਦੇ ਕਿਸੇ ਰੀਜ਼ਨ ਨਾਲ, ਤਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਮੈਂ ਤੁਹਾਨੂੰ ਤੁਹਾਡੇ ਕੋਲ ਆ ਕੇ ਸਿਲਾਈ ਸਿਖਾ ਜਾਂਗੀ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਸੂਟ ਤੁਸੀਂ ਮੈਨੂੰ ਫੜਾ ਕੇ ਨਹੀਂ ਜਾ ਸਕਦੇ, ਸਿਲਾਈ ਕਰਵਾਉਣ ਲਈ ਟਾਈਮ ਨਹੀਂ ਹੈਗਾ, ਘਰ ਦੂਰ ਲੱਗਦਾ, ਕੋਈ ਰੀਜ਼ਨ ਆ, ਤਾਂ ਤੁਸੀਂ ਮੈਨੂੰ ਕਹਿ ਸਕਦੇ, ਮੈਂ ਖੁਦ ਆ ਕੇ ਤੁਹਾਡੇ ਕੋਲ ਤੁਹਾਡੇ ਸੂਟ ਫੜ ਕੇ ਤਿਆਰ ਕਰਕੇ ਉਹਨੂੰ ਤੁਹਾਡੇ ਕੋਲ ਵਾਪਸ ਪਹੁੰਚਦਾ ਕਰ ਦਾਂਗੀ ਜੀ। ਅਤੇ ਤੁਸੀਂ ਦੱਸਿਓ ਵੀ ਕਿਵੇਂ ਦਾ ਲੱਗਿਆ ਸੂਟ ਤਿਆਰ ਕੀਤਾ ਹੋਇਆ। ਬਹੁਤ ਫਿਨਿਸ਼ਿੰਗ ਦੇ ਨਾਲ ਮੈਂ ਸੂਟ ਤਿਆਰ ਕੀਤਾ ਹੈ।